ਤੋ ਕਹੋ ਟਲ ਗੁਰ ਸੇਵੀਐ ਅਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤਿ ਖਸਮ ਦੀ ਨੂਰ ਅਰਸਾ ਕੁਰ ਸਹਾ ਤਉ ਦਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਹੈ ਸਬਨਾ ਦਾ ਵੇਸਾ ਸਜਣ ਸੱਚਾ ਪਾਤਸਾਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾਹੋ ਸਤਨਾਮ ਸਿਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 3 ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਪਾਈ ਜੀਵਤ ਮਰ ਤਾ ਬੂਝ ਪਾਈ ਸੋ ਗੁਰ ਸੋ ਸਿੱਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ ਸਤਿਗੁਰ ਮਿਲਿਆ ਉਲਟੀ ਬਈ ਪਾਏ ਜੀਵਤ ਮਰ ਤਾ ਬੂਝ ਪਾਏ ਸੋ ਗੁਰੂ ਸੋ ਸਿੱਖ ਹੈ ਭਾਈ ਜਿਸ ਜੋਤੀ ਜੋਤ ਮਿਲਾਏ ਮਨਾਰੇ ਹਰ ਹਰ ਸੇਤੀ ਲਿਵ ਲਾਏ ਨਾਨਹ ਹਰਿ ਜਪ ਮੀਠਾ ਲਗ ਪਾਈ ਗੋਰਾਮਖ ਪਾਈ ਹਰਿ ਥਾਏ ਰਹਾ ਬੇਨ ਗੁਰ ਪ੍ਰੀਤਿ ਨਾ ਉਪਜੈ ਪਾਈ मनमुख दूज पाए तुह तो कु मनमुख कर्म कर है पाए पल किशो ना पाए गोर मेले ਨਾਮ ਮਨ ਰਵਿਆ ਪਾਏ ਸਾਚੀ ਪ੍ਰੀਤ ਪਿਆਰ ਸਦਾ ਹਰ ਕੇ ਗੁਣ ਰਵ ਪਾਏ ਗੁਰ ਕਾ ਹੇਤ ਅਪਾਰ ਆਇਆ ਸੋ ਪਰਵਾਣ ਹੈ ਪਾਏ ਜੇ ਗੁਰ ਸੇਵਾ ਚਿਤ ਲਾਏ ਨਾਨਕ ਨਾਮ ਹਰ ਪਾਈਐ ਭਾਏ ਗੁਰ ਸ਼ਬਦੀ ਮੇ ਲਾਏ ਆਇਆ ਸੋ ਪਰਵਾਣ ਹੈ ਪਾਈ ਜੇ ਗੁਰ ਸੇਵਾ ਚਿੱਤ ਲਾਏ ਨਾਨਕ ਨਾਮ ਹਰ ਪਾਈਐ ਪਾਈ गुर साब मेलाएगुरु जी का खालसा वाहगुरु जी की फतेह सोरठ महला तीजा दो तुके सतगुर मिले ਉਲਟੀ ਭਈ ਪਾਈ ਜੀਵਤ ਮਰੇ ਤਾਂ ਬੂਝ ਪਾਏ ਸੋ ਗੁਰੂ ਸੋ ਸਿੱਖ ਹੈ ਭਾਈ ਜਿਸਾ ਜੋਤੀ ਜੋਤ ਮਿਲਾਈ